ਹੁਣ ਆਪਾਂ ਕਹਾਂਗੇ ਫਿਰ ਫਲਾਣਾ ਤੇ ਬਾਣੀ ਬਹੁਤ ਪੜ੍ਹਦਾ ਹੈ, ਉਹ ਕਿਉਂ ਦੁਖੀ ਹੈ? ਕੁਐਸਚਨ ਹੈ ਨਾ, ਸਵਾਲ ਖੜਾ ਹੋ ਗਿਆ ਵੀ ਫਲਾਣਾ ਤੇ ਬਹੁਤ ਪਾਠ ਕਰਦਾ, ਉਹ ਕਿਉਂ ਦੁਖੀ ਹੈ ਬਈ? ਫਲਾਣੇ ਉੱਤੇ ਤੇ ਬਹੁਤ ਦੁੱਖ ਆਏ, ਫਲਾਣੇ ਤੇ ਬਹੁਤ, ਜਿੰਨੇ ਭਗਤਾਂ ਦੇ ਦੁੱਖ ਆਏ ਇੰਨੇ ਕਿਸੇ ਤੇ ਵੀ ਨਹੀਂ ਆਏ। ਜਿੰਨੇ ਗੁਰਮੁਖਾਂ ਮਹਾਂਪੁਰਸ਼ਾਂ ਤੇ ਦੁੱਖ ਆਏ ਇੰਨੇ ਕਿਸੇ ਤੇ ਵੀ ਨਹੀਂ ਆਏ। ਤੱਤੀ ਤਵੀ ਤੇ ਬਿਠਾਇਆ ਗਿਆ, ਦੇਗ ਵਿੱਚ ਉਬਾਲਿਆ ਗਿਆ, ਸੀਸ ਵਿੱਚ ਰੇਤਾ ਪਾਇਆ ਗਿਆ, ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦੇ ਸ਼ਹੀਦ ਕਰ ਦਿੱਤੇ ਗਏ, ਭਾਈ ਮਨੀ ਸਿੰਘ ਦਾ ਬੰਦ-ਬੰਦ ਕੱਟ ਦਿੱਤਾ ਗਿਆ, ਭਾਈ ਤਾਰੂ ਸਿੰਘ ਦਾ ਖੋਪਰ ਲਾਹ ਦਿੱਤਾ ਗਿਆ, ਭਾਈ ਸ਼ਬੇਗ ਸਿੰਘ ਸ਼ਹਿਬਾਜ਼ ਸਿੰਘ ਵਰਗੇ ਚਰਖੜੀਆਂ ਤੇ ਚੜ੍ਹ ਗਏ। ਨਾਲੇ ਕਹਿੰਦੇ ਆ ਜੀ ਦੁੱਖ ਨਹੀਂ ਆਉਂਦਾ, ਦੁੱਖ ਤੇ ਸਾਰਿਆਂ ਤੇ ਆਏ। ਹੁਣ ਸਵਾਲ ਹੈ ਨਾ ਬੜਾ ਵੱਡਾ ਵੀ ਦੁੱਖ ਤੇ ਆਏ, ਨਾਲੇ ਕਹਿੰਦੇ ਉਹ ਦੁੱਖ ਨਹੀਂ ਆਉਂਦਾ। ਇਹਦਾ ਮਤਲਬ ਉਹ ਬਾਣੀ ਨਹੀਂ ਸੀ ਸੁਣਦੇ ਵੀ ਉਹਨਾਂ ਤੇ ਦੁੱਖ ਕਿਉਂ ਆਏ, ਉਹਨਾਂ ਤੇ ਤਕਲੀਫਾਂ ਕਿਉਂ ਆਈਆਂ। ਉਹ ਇਹਦਾ ਮਤਲਬ ਕੀ ਹੈ ਵੀ ਬਾਣੀ ਨਹੀਂ ਸੀ ਸੁਣਦੇ, ਉਹ ਪਾਠ ਭਜਨ ਨਹੀਂ ਸੀ ਕਰਦੇ? ਨਹੀਂ, ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਦਿਨ ਦਾ ਸਵਾਦ ਹੀ ਤਾਂ ਆਉਂਦਾ ਜੇ ਰਾਤ ਹੋਵੇ, ਦਿਨ ਦੀ ਕਦਰ ਹੀ ਤਾਂ ਜੇ ਰਾਤ ਹੈ, ਜੇ ਰਾਤ ਨਾ ਹੋਵੇ ਦਿਨ ਦੀ ਕਿਸੇ ਨੇ ਕਦਰ ਨਹੀਂ ਕਰਨੀ। ਇਹ ਦੁੱਖ ਤੇ ਸੁੱਖ ਦੋਵੇਂ ਰਹਿਣਗੇ ਤਾਂ ਹੀ ਜ਼ਿੰਦਗੀ ਦਾ ਰਸ ਹੈ। ਬੇਕਾਰ ਹੋ ਜਾਏਗੀ ਜ਼ਿੰਦਗੀ ਜੇ ਸਿਰਫ ਸੁੱਖ ਹੀ ਹੋਣ। ਇਹ ਦੁੱਖ ਸੁੱਖ ਦੋਵੇਂ ਨਾਲ ਨਾਲ ਪੈਰਲਲ ਚੱਲਦੇ ਰਹਿੰਦੇ ਨੇ, ਪਰ ਫਰਕ ਇੰਨਾ ਹੈ ਗੁਰਮੁਖੋ, ਸਾਨੂੰ ਇਹ ਦੁੱਖ ਦੁਖੀ ਕਰਦੇ ਨੇ, ਪਰ ਦੁੱਖ ਭਗਤਾਂ ਤੇ ਵੀ ਆਏ ਆ, ਗੁਰੂਆਂ ਤੇ ਵੀ ਆਏ ਆ, ਉਹਨਾਂ ਨੂੰ ਵੱਡੇ ਵੱਡੇ ਦੁੱਖਾਂ ਨੇ ਦੁਖੀ ਨਹੀਂ ਕੀਤਾ। ਆਖੋ ਸਤਨਾਮ।
ਸ੍ਰੀ waheguru.
ਦੁੱਖ ਤੇ ਆਏ, ਇਹ ਤੇ ਮਾਲਕ ਦਾ ਨਿਯਮ ਹੈ ਨਾ ਜੀ, ਦੁੱਖ ਤੇ ਆਉਣਾ ਹੀ ਆਉਣਾ ਹੈ, ਪਰ ਨਿਯਮ ਹੈ, ਮਾਲਕ ਦਾ ਨਿਯਮ ਹੈ, ਪਰਮਾਤਮਾ ਦੀ ਖੇਡ ਹੈ, ਦੁੱਖ ਤੇ ਆਏਗਾ, ਪਰ ਸਾਡੀ ਪਰਖ ਇੱਥੋਂ ਹੋਣੀ ਹੈ ਵੀ ਅਸੀਂ ਦੁੱਖ ਨੂੰ ਜਾਣਦੇ ਕਿੰਨਾ ਕੁ। ਇੱਕ ਬੰਦਾ ਉਹ ਹੈ ਜਿਹਨੂੰ ਮਾੜਾ ਜਿਹਾ ਦੁੱਖ ਵੀ ਬਹੁਤ ਦੁਖੀ ਕਰ ਜਾਂਦਾ ਹੈ, ਤੇ ਕਈ ਬੰਦੇ ਇਦਾਂ ਦੇ ਸਟਰੋਂਗ ਨੇ ਜਿਨ੍ਹਾਂ ਨੂੰ ਵੱਡੇ ਵੱਡੇ ਦੁੱਖ ਵੀ ਦੁਖੀ ਨਹੀਂ ਕਰ ਸਕਦੇ। ਸਤਿਗੁਰ ਹੋਏ ਦਇਆਲ ਤਾਂ ਸ਼ਰਧਾ ਪੂਰੀ ਹੈ, ਸਤਿਗੁਰ ਹੋਏ ਦਇਆਲ ਨਾ ਕਬਹੂ ਝੂਰੀਐ।
ਝੂਰੀਐ।
ਅੱਗੇ ਪੜ੍ਹਿਓ, ਸਤਿਗੁਰ ਹੋਏ ਦਇਆਲ ਤਾਂ ਦੁੱਖ ਨਾ ਜਾਣੀਐ। ਸਤਿਗੁਰ ਹੋਏ ਦਇਆਲ ਤਾਂ ਦੁੱਖ ਨਾ ਜਾਣੀਐ। ਦੁੱਖ ਆਉਂਦਾ ਨਹੀਂ ਇਹ ਕਿਤੇ ਨਹੀਂ ਲਿਖਿਆ, ਦੁੱਖ ਨੂੰ ਜਾਣੇਗਾ ਕੁਛ ਨਹੀਂ, ਇਹ ਗੱਲ ਸੱਚ ਹੈ। ਦੁੱਖ ਆਏਗਾ ਇਹ ਤੇ ਸੱਚ ਹੈ, ਪਰ ਤੁਸੀਂ ਦੁੱਖ ਨੂੰ ਜਾਣੋਗੇ ਨਹੀਂ ਕਦੋਂ? ਜਦੋਂ ਅਕਲ ਹੋਵੇ।
ਮੈਂ ਬੇਨਤੀ ਬਹੁਤ ਵਾਰ ਕੀਤੀ ਹੈ, ਵੇਖੋ ਜੀ ਸੁਣਿਓ, ਕਈ ਬੰਦੇ ਉਹ ਨੇ ਜਿਨ੍ਹਾਂ ਨੂੰ ਡਾਕਟਰ ਨੇ ਇਦਾਂ ਦੱਸਿਆ ਹੋਵੇ ਵੀ ਬਾਰਡਰ ਲਾਈਨ ਤੇ ਹੈ ਤੇਰੀ ਸ਼ੂਗਰ, ਡਾਇਬਟੀਜ਼ ਹੋ ਗਈ ਤੈਨੂੰ, ਤੂੰ ਸ਼ੂਗਰ ਹੋ ਗਈ ਤੈਨੂੰ, ਬਸ ਮਿੱਠਾ ਖਾਣਾ ਘਟਾ ਲੈ, ਛੱਡ ਦੇ, ਹਜੇ ਥੋੜੀ ਜੀ ਵਧੀ ਹੈ, ਬਾਰਡਰ ਲਾਈਨ ਤੇ ਹੈ। ਤੇ ਕਈ ਬੰਦੇ ਫਿਰ ਲੋਕਾਂ ਨੂੰ ਫੋਨ ਕਰ ਕਰਕੇ ਦੱਸਣਗੇ, ਮੈਨੂੰ ਤੇ ਜੀ ਸ਼ੂਗਰ ਹੋ ਗਈ, ਮੇਰਾ ਕਾਹਦਾ ਜਿਉਣ ਹੈ ਜੀ, ਬਸ ਸ਼ੂਗਰ ਦਾ ਮਰੀਜ਼ ਕਾਹਦਾ। ਉਹ ਲੋਕਾਂ ਨੂੰ ਦੱਸਦਾ ਫਿਰਦਾ ਮੈਂ ਮਰੀਜ਼ ਹਾਂ, ਮੈਂ ਬਿਮਾਰ ਹਾਂ। ਤੇ ਇੱਕ ਬੰਦਾ ਉਹ ਹੈ ਜਿਹਨੂੰ ਤੁਸੀਂ ਫੋਨ ਕਰਕੇ ਪੁੱਛੋਗੇ, ਅਸੀਂ ਸੁਣਿਆ ਜੀ ਤੈਨੂੰ ਸ਼ੂਗਰ ਹੋ ਗਈ, 300 ਤੋਂ ਵੱਧ ਦੱਸਦੇ ਨੇ ਤੈਨੂੰ ਸ਼ੂਗਰ ਆਈ ਹੈ ਰਿਪੋਰਟ ਵਿੱਚ। ਉਹ ਹੱਸ ਕੇ ਕਹਿੰਦਾ ਕੋਈ ਨਹੀਂ, ਫਿਕਰ ਨਾ ਕਰੋ, ਜਿੱਥੇ ਇੰਨਾ ਕੁਝ ਤੁਰਿਆ ਫਿਰਦਾ ਵਿੱਚ ਹੀ ਸ਼ੂਗਰ ਤੁਰੀ ਫਿਰੇਗੀ, ਕੀ ਪਰਵਾਹ। ਭਾਵ ਉਹਦਾ ਮਨ ਕਾਇਮ ਹੈ। ਇੱਕ ਉਹ ਹੈ ਜਿਹੜਾ ਦੁੱਖ ਨੂੰ ਜਾਣਦਾ ਹੀ ਕੁਛ ਨਹੀਂ, ਇੱਕ ਚੀਕਾਂ ਮਾਰਦਾ। ਨਿੱਕੇ ਜਿਹੇ ਕਤੂਰੇ ਨੂੰ ਚੁੱਕ ਕੇ ਤੁਸੀਂ ਧਰਤੀ ਤੇ ਮਾਰੋ ਪਟਕਾ ਕੇ, ਕਿਵੇਂ ਚੌਂ ਚੌਂ ਕਰਦਾ ਹੈ। ਉਹ ਕੁੱਤੇ ਦਾ ਪੁੱਤ ਹੈ, ਕੁੱਤੇ ਦਾ ਬੱਚਾ ਹੈ, ਇੱਕ ਸ਼ੇਰ ਦਾ ਬੱਚਾ ਹੈ। ਬੱਚੇ ਨੂੰ ਤੁਸੀਂ ਪਟਕਾ ਕੇ ਧਰਤੀ ਨਾਲ ਮਾਰੋ, ਉਹ ਨਹੀਂ ਚੀਕਾਂ ਮਾਰਦਾ, ਉਹਦਾ ਫਰਕ ਹੈ। ਕਿਉਂ ਭਲਾ? ਉਹਦਾ ਦਿਲ ਤਕੜਾ ਹੈ। ਆਖੋ ਸਤਨਾਮ।
ਸ੍ਰੀ waheguru.
ਦਿਲ ਤਕੜਾ ਹੈ, ਬਸ ਆਹੀ ਫਰਕ ਹੈ। ਦੁੱਖ ਆਵੇਗਾ ਨਹੀਂ ਇਹ ਭੁੱਲ ਜੋ, ਦੁੱਖ ਆਉਣਗੇ ਸਭ ਤੇ, ਇਹ ਪ੍ਰਮਾਤਮਾ ਦਾ ਨਿਯਮ ਹੈ। ਪਰ ਅਕਲ ਜਦੋਂ ਲਏਗਾ ਫਿਰ ਦੁੱਖ ਨੂੰ ਜਾਣੇਗਾ ਕੁਛ ਨਹੀਂ, ਫਿਰ ਤੂੰ ਬੇਪਰਵਾਹ, ਰੰਗ ਹੱਸੈ ਰੰਗ ਰੋਵੈ, ਚੁੱਪ ਭੀ ਕਰ ਜਾਹੇ, ਪਰਵਾਹ ਨਾਹੀ ਕਿਸੇ ਕੇਰੀ, ਬਾਝ ਸੱਚੇ ਨਾ। ਇੱਕ ਮਾਲਕ ਤੋਂ ਬਿਨਾ ਪਰਵਾਹ ਨਹੀਂ ਕਰੇਗਾ ਕਿਸੇ ਦੀ। ਦੁੱਖ ਆਏਗਾ ਨਹੀਂ ਇਹ ਨਹੀਂ ਹੋ ਸਕਦਾ, ਆਏਗਾ, ਪਰ ਦੁੱਖ ਨੂੰ ਜਾਣੋਗੇ ਨਹੀਂ। ਵੇਖੋ ਸਵਾਲ ਹੈ ਕਿ ਭਾਈ ਮਨੀ ਸਿੰਘ ਦਾ, ਇੱਧਰ ਸੁਣਿਓ, ਧਿਆਨ ਰੱਖਿਓ, ਇਕਾਗਰਤਾ ਬਣਾ ਕੇ ਰੱਖਿਓ। ਭਾਈ ਮਨੀ ਸਿੰਘ ਵੇਲੇ ਰੱਬ ਬੌੜਿਆ ਕਿਉਂ ਨਹੀਂ? ਜਦੋਂ ਬੰਦ ਬੰਦ ਕੱਟਣ ਲੱਗੇ ਮਾਲਕ ਆਇਆ ਕਿਉਂ ਨਹੀਂ? ਸਵਾਲ ਵੇਖੋ ਵੀ ਜਦੋਂ ਭਾਈ ਮਨੀ ਸਿੰਘ ਗੁਰੂ ਗੋਬਿੰਦ ਸਿੰਘ ਦਾ ਪ੍ਰੇਮੀ ਸੀ, ਸਿੱਖ ਸੀ, ਮਾਲਕ ਨੂੰ ਮੰਨਣ ਵਾਲਾ ਸੀ, ਤੇ ਰੱਬ ਆਇਆ ਕਿਉਂ ਨਹੀਂ? ਜਦੋਂ ਉਹਦਾ ਬੰਦ ਬੰਦ ਕੱਟਣ ਲੱਗੇ ਪਹੁੰਚਿਆ ਕਿਉਂ ਨਹੀਂ? ਜਿਨ੍ਹਾਂ ਦਾ ਜਿਹੜੇ ਬੰਦ ਬੰਦ ਕੱਟਣ ਲੱਗੇ ਸੀ ਉਹਨਾਂ ਨੂੰ ਮਾਰ ਦਵੇ, ਉਹਨਾਂ ਨੂੰ ਖਤਮ ਕਰ ਦਵੇ, ਆਪਣੇ ਭਗਤ ਦੀ ਰੱਖਿਆ ਕਰੇ, ਆਇਆ ਕਿਉਂ ਨਹੀਂ ਰੱਬ ਫਿਰ ਉੱਥੇ? ਮਨੀ ਸਿੰਘ ਤੇ ਰੱਬ ਨੂੰ ਮੰਨਣ ਵਾਲਾ ਬੰਦਾ ਸੀ। ਉਹ ਭਾਈ ਆਇਆ ਹੋਇਆ ਹੈ, ਉਹ ਬਾਹਰ ਨਹੀਂ ਆਉਂਦਾ, ਅੰਦਰ ਆਇਆ ਹੋਇਆ ਹੈ। ਤਾਂ ਹੀ ਤੇ ਕਹਿੰਦਾ ਹੈ ਵੀ ਟੋਕਾ ਗੁੱਟ ਕੋਲ ਨਾ ਮਾਰ, ਪੋਟਾ ਪੋਟਾ ਕਰਦੇ, ਤੈਨੂੰ ਬੰਦ ਬੰਦ ਕੱਟਣ ਦਾ ਹੁਕਮ ਹੈ। ਐਡਾ ਵੱਡਾ ਜੇ ਸਟਰੋਂਗ ਦਿਲ ਹੈ, ਬੰਦ ਬੰਦ ਕਟਾਉਣ ਨੂੰ ਕਹਿੰਦਾ ਵੀ ਮੇਰੇ ਇੱਥੇ ਨਾ ਮਾਰ ਗੁੱਟ ਕੋਲ, ਮੇਰਾ ਬੰਦ ਬੰਦ ਕੱਟ ਦੇ। ਇਹਦਾ ਮਤਲਬ ਮਾਲਕ ਜੀ ਪਹੁੰਚ ਗਏ ਉਹਦੇ ਅੰਦਰ। ਆਖੋ ਸਤਨਾਮ।
ਸ੍ਰੀ waheguru.
ਇਹ ਤੈਨੂੰ ਨਹੀਂ ਦਿਸਦਾ, ਤਾਰੂ ਸਿੰਘ ਦੇ ਅੰਦਰ ਪਹੁੰਚਿਆ ਹੋਇਆ ਹੈ। ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੇ ਅੰਦਰ, ਬੋਲੋ, ਉਹਨਾਂ ਦੇ ਅੰਦਰ ਆ ਗਿਆ ਨਾ।
ਪਹੁੰਚਿਆ
ਫਿਰ ਆਈਡੀਆ ਹੀ ਲੱਗ ਸਕਦਾ ਭਾਈ। ਹੁਣ ਵੇਖੋ ਹਵਾ ਥੋੜੀ ਥੋੜੀ ਹੁਣ ਹਵਾ ਚੱਲਣ ਲੱਗ ਗਈ। ਸਾਰਾ ਦਿਨ ਕਿੰਨੀ ਗਰਮੀ ਸੀ, ਮਾੜੀ ਮਾੜੀ ਹਵਾ ਆਉਣ ਲੱਗ ਗਈ। ਜੇ ਹਵਾ ਠੰਡੀ ਹੋ ਜੇ ਇੱਕਦਮ, ਹੁਣ ਠੰਡੀ ਠੰਡੀ ਹਵਾ ਆਉਣ ਲੱਗ ਜੇ, ਇੱਥੋਂ ਫਿਰ ਆਈਡੀਆ ਤੇ ਲੱਗ ਹੀ ਸਕਦਾ। ਕੀ ਆਈਡੀਆ ਲੱਗੇਗਾ? ਵੀ ਹਵਾ ਠੰਡੀ ਹੋ ਗਈ, ਇਹਦਾ ਮਤਲਬ ਕਿਤੇ ਨਾ ਕਿਤੇ, ਹਾਂਜੀ ਦੱਸੋ, ਮੀਂਹ ਪੈ ਰਿਹਾ। ਆਈਡੀਆ ਹੀ ਹੈ। ਭਾਈ ਤਾਰੂ ਸਿੰਘ ਦੀ ਹਿਸਟਰੀ ਪੜ੍ਹਦੇ ਆ, ਇਸ ਗੱਲ ਦਾ ਆਈਡੀਆ ਲੱਗ ਜਾਂਦਾ ਵੀ ਆਇਆ ਹੋਇਆ ਸੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜੇ ਹਵਾ ਠੰਡੀ ਹੋ ਗਈ, ਇਹਦਾ ਮਤਲਬ ਹੈ ਕੁਛ। ਜੇ ਹਵਾ ਠੰਡੀ ਹੋ ਗਈ, ਵੇਖੋ ਆਪਾਂ ਮੀਂਹ ਵੇਖਿਆ ਤੇ ਨਹੀਂ, ਬਾਰਿਸ਼ ਤੇ ਸ਼ਿਮਲੇ ਪਈ ਹੈ ਜੇ, ਪਰ ਹਵਾ ਠੰਡੀ ਤੋਂ ਆਈਡੀਆ ਲੱਗ ਜਾਂਦਾ ਹੈ, ਇਹਦਾ ਮਤਲਬ ਕਿਤੇ ਨਾ ਕਿਤੇ ਮੀਂਹ ਪੈ ਗਿਆ, ਇੱਥੇ ਹਵਾ ਠੰਡੀ ਹੋ ਗਈ। ਤੇ ਜੇ ਭਾਈ ਮਨੀ ਸਿੰਘ ਜਲਾਦ ਦੇ ਸਾਹਮਣੇ ਵੀ ਚੜ੍ਹਦੀ ਕਲਾ ਵਿੱਚ ਹੈ, ਇੱਥੋਂ ਆਈਡੀਆ ਲਾ ਲੈਣਾ ਚਾਹੀਦਾ ਹੈ ਵੀ ਕਿਤੇ ਨਾ ਕਿਤੇ ਉਹਦੀ ਸੁਰਤ ਵਿੱਚ ਆ ਗਿਆ ਹੋਣਾ ਹੈ, ਸਾਨੂੰ ਨਹੀਂ ਪਤਾ ਲੱਗਦਾ। ਮੈਂ ਬੇਨਤੀ ਕਰਾਂ, ਇਹ ਪਰਸਨਲ ਐਕਸਪੀਰੀਅੰਸ ਹੁੰਦਾ ਹੈ, ਇਹ ਨਿੱਜੀ ਅਨੁਭਵ ਹੁੰਦਾ ਹੈ, ਇਹ ਦੱਸਣ ਦਾ ਵਿਸ਼ਾ ਨਹੀਂ, ਇਹ ਸਮਝਣ ਦਾ ਵਿਸ਼ਾ ਹੈ, ਇਹ ਬੁੱਝਣ ਦਾ ਵਿਸ਼ਾ ਹੈ, ਇਹ ਮੰਨਣ ਦਾ ਵਿਸ਼ਾ ਹੈ। ਕਈ ਚੀਜ਼ਾਂ ਨੂੰ ਮਾਣਿਆ ਜਾ ਸਕਦਾ ਹੈ। ਆਪਾਂ ਸਾਰੇ ਆ ਲਾਈਟ ਨੂੰ ਮਾਣ ਰਹੇ ਆ, ਰੌਸ਼ਨੀ ਹੈ, ਅਗਲਾ ਕਵੇ ਕੀ ਆਇਆ? ਬਿਜਲੀ ਆ ਗਈ, ਲਾਈਟ ਆ ਗਈ। ਤੇ ਜੇ ਕਿਸੇ ਨੇ ਪੁੱਛਿਆ ਵੀ ਲਾਈਟ ਵਿਖਾ, ਤੂੰ ਕਹੇਂਗਾ ਵੇਖ ਬਲਬ ਜਗਿਆ, ਇਹਦਾ ਮਤਲਬ ਆਈ ਹੋਈ ਹੈ। ਤੇ ਜੇ ਅਗਲਾ ਕਵੇ ਨਹੀਂ ਤੂੰ ਇਹ ਵਿਖਾ ਵੀ ਤਾਰ ਵਿੱਚ ਕਿੱਥੋਂ ਆਈ, ਤੂੰ ਤਾਰ ਨੂੰ ਭਾਵੇਂ ਜਿੰਨਾ ਮਰਜ਼ੀ ਖੋਲ ਲੈ, ਉਹਨੂੰ ਬਰੀਕ ਬਰੀਕ ਕਰ ਦੇ, ਪਰ ਤੈਨੂੰ ਉਹਦੇ ਵਿੱਚ ਕਿਤੋਂ ਬਿਜਲੀ ਨਹੀਂ ਲੱਭਣੀ, ਪਰ ਆਈ ਹੋਈ ਹੈ। ਤੂੰ ਬਲਬ ਨੂੰ ਵੇਖ ਕੇ, ਲਾਈਟ ਨੂੰ ਵੇਖ ਕੇ, ਟਿਊਬ ਨੂੰ ਵੇਖ ਕੇ, ਪੱਖੇ ਨੂੰ ਵੇਖ ਕੇ ਦੱਸ ਸਕਦਾ ਵੀ ਆਹ ਵੇਖ ਚੱਲਦਾ, ਇਹਦਾ ਮਤਲਬ ਤਾਰਾਂ ਦੇ ਵਿੱਚ ਆਈ ਹੈ। ਤੇ ਜੇ ਤੈਨੂੰ ਕਵੇ ਵੀ ਤਾਰਾਂ ਦੇ ਵਿੱਚੋਂ ਵਿਖਾ ਲਾਈਟ ਕਿੱਥੇ, ਕੀ ਵਿਖਾਏਗਾ? ਇਸ ਤਰ੍ਹਾਂ ਇਹਨਾਂ ਜਗਿਆਂ ਨੂੰ ਵੇਖ ਕੇ, ਜਗਿਆਂ ਨੂੰ, ਜਾਗਿਆਂ ਨੂੰ ਵੇਖ ਕੇ, ਚੜ੍ਹਦੀ ਕਲਾ ਵਾਲਿਆਂ ਨੂੰ ਵੇਖ ਕੇ ਇਦਾਂ ਲੱਗਦਾ ਹੈ ਵੀ ਮਾਲਕਾ ਤੂੰ ਕਿਤੇ ਨਾ ਕਿਤੇ ਇਹਨਾਂ ਦੇ ਅੰਦਰ ਆਇਆ ਹੋਇਆ। ਆਈਡੀਆ ਹੈ ਵੀ ਤੂੰ ਹੈ ਤੇ ਤਾਂ ਹੀ ਇਹ ਇਦਾਂ ਚੜ੍ਹਦੀ ਕਲਾ ਵਿੱਚ ਨੇ ਨਾ ਬਈ, ਇਹ ਤਾਂ ਹੀ ਇੰਨੇ ਸਟਰੋਂਗ ਹਨ, ਇਹ ਤਾਂ ਹੀ ਭਾਈ ਤਾਰੂ ਸਿੰਘ ਖੋਪਰ ਲੁਹਾ ਰਿਹਾ ਹੈ, ਭਾਈ ਮਨੀ ਸਿੰਘ ਬੰਦ ਬੰਦ ਕਟਾ ਰਿਹਾ ਹੈ, ਤੂੰ ਹੈ। ਇਸ ਕਰਕੇ ਮੈਂ ਬੇਨਤੀ ਕਰ ਰਿਹਾ, ਦੁੱਖ ਨਹੀਂ ਆਉਣਗੇ ਐਸਾ ਗੁਰੂ ਸਾਹਿਬ ਨਹੀਂ ਮੰਨਦੇ ਭਾਈ। ਹਾਂ, ਅਕਲ ਲੈ ਕੇ ਅਸੀਂ ਦੁੱਖਾਂ ਨੂੰ ਜਾਣਾਂਗੇ ਕੁਛ ਨਹੀਂ, ਬੇਪਰਵਾਹ ਹੋ ਜਾਂਗੇ।